ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। Chardikla Panjab. ਜੀ, ਕਿੱਦਾਂ ਹਾਲ ਚਾਲ ਹੈ ਜੀ ਭੈਣ ਭਰਾਵਾਂ ਦਾ?
ਬਿਲਕੁਲ ਠੀਕ ਠਾਕ।
ਅਲਹਮਦੁਲਿਲਾ, ਅਸੀਂ ਸਭ ਠੀਕ ਆ।
ਯਾਰ, ਮੈਂ ਨਹੀਂ ਪੁੱਛਿਆ ਤੁਹਾਡੇ ਕੋਲੋਂ, ਕੀ ਆ ਤੁਹਾਨੂੰ?
ਅੱਛਾ, ਤੂੰ ਦੱਸਿਆ ਕਰ ਨਾ ਕਿ ਮੇਰੇ ਵੀਰਿਆਂ ਦਾ ਕੀ ਹਾਲ ਆ।
ਤੂੰ ਜਿਨ੍ਹਾਂ ਦਾ ਪੁੱਛਦੀ ਐ, ਅਸੀਂ ਉਹਨਾਂ ਦੀ ਤਰਫੋਂ ਵੀ ਤੈਨੂੰ ਰਿਪਲਾਈ ਕਰ ਦਿੰਦੇ ਹਾਂ।
ਹੂੰ।
ਹਮ, ਹਾਂਜੀ।
ਅੱਛਾ, ਕਿਉਂ ਤੁਹਾਡੇ ਤੁਸੀਂ ਉੱਥੇ ਰਹਿੰਦੇ ਹੋ?
ਅਸੀਂ ਬਿਲਕੁਲ
ਤੁਹਾਨੂੰ ਪਤਾ ਹੁੰਦਾ ਹੈ?
ਅਸੀਂ ਆਪਣੇ ਵੀਰਿਆਂ ਦੀ, ਭੈਣਾਂ ਦੀ ਜਗ੍ਹਾ ਤੈਨੂੰ ਸਲਾਮ ਦੁਆ ਦਾ ਜਵਾਬ ਦੇ ਦਿੰਦੇ ਹਾਂ।
ਸਾਨੂੰ ਪਤਾ। ਹੂੰ।
ਅੱਛਾ, ਸਹੀ। ਅੱਛਾ ਜੀ, ਤੇ ਅੱਜ ਕੀ ਲੈ ਕੇ ਆਏ ਹੋ, ਆ ਦੱਸੋ।
ਵੀਡੀਓ ਸਾਡੇ ਕੋਲ ਬੜੀ ਜ਼ਬਰਦਸਤ ਵਾ, ਕਿਉਂ? ਕਿਉਂਕਿ ਇਹਨਾਂ ਦੀਆਂ ਵੀਡੀਓਜ਼ ਹਮੇਸ਼ਾ ਜ਼ਬਰਦਸਤ ਹੁੰਦੀਆਂ। ਭਾਈ Sarbjit Singh ਲੁਧਿਆਣਾ ਵਾਲੇ।
ਇਹ ਲੁਧਿਆਣੇ ਵਾਲੇ, ਇਹਨਾਂ ਦੀ
ਹਾਂ,
ਹੂੰ।
ਪਹਿਲੇ ਵੀ ਦੇਖੀ ਸੀ video.
Sarbjit Singh ਲੁਧਿਆਣੇ ਵਾਲੇ।
ਇਹਨਾਂ ਦੀਆਂ ਕਥਾਵਾਂ ਬਹੁਤ ਅੱਛੀਆਂ ਹੁੰਦੀਆਂ ਨੇ।
ਹਾਂ।
ਇਹਨਾਂ ਦੀਆਂ ਆਪਾਂ ਪਹਿਲੇ ਵੀ ਕਥਾਵਾਂ ਸੁਣੀਆਂ ਹੋਈਆਂ। ਇੱਕ ਤੁਸੀਂ ਸੁਣੀ ਸੀ ਉਹ ਤੀਹ ਤੇਰਾਂ ਮੀਲ ਤੋਂ।
ਤੇਰਾਂ ਮੀਲ ਤੋਂ ਚੱਲਿਆ ਦੇਵਦਾਸ, ਯਾਰ ਬੜੀ
ਹੂੰ।
ਹਾਂ।
ਇੰਟਰਸਟਿੰਗ ਵੀਡੀਓ ਸੀ ਉਹ,
ਹਾਂ, ਬਿਲਕੁਲ।
ਹਾਂ।
ਬਹੁਤ ਇੰਟਰਸਟਿੰਗ।
ਅੱਜ ਜਿਹੜੀ ਵੀਡੀਓ ਦਾ ਟਾਈਟਲ ਹੈ ਜੀ, Eh Katha Suno Tusi Jindgi Vich Kde Niraash Nhi Hovoge।
ਓਏ ਹੋਏ ਹੋਏ ਹੋਏ, ਇਹ ਬਹੁਤ ਤੇ ਅੱਜ ਕੱਲ ਦੇ ਦੌਰ ਦੇ ਵਿੱਚ ਆਹ ਵੀਡੀਓ ਵੇਖਣਾ ਮੈਂ ਕਹਿੰਦੀ ਆ ਹਰ ਇੱਕ ਵਾਸਤੇ ਜ਼ਰੂਰੀ ਆ।
ਹੂੰ। ਹਾਂ, ਕਿਉਂਕਿ ਹਰ ਬੰਦਾ ਨਿਰਾਸ਼ ਫਿਰਦਾ ਪਿਆ।
ਅੱਛਾ, ਦੇਖਦੇ ਆ ਫਿਰ।
ਹਰ ਘਰ ਬੰਦਾ ਹੈ ਨਾ ਮਾਯੂਸੀ।
ਹੂੰ। ਅੱਛਾ, ਦੇਖੋ, ਅੱਜ ਕੱਲ੍ਹ ਲੋਕ ਡੀਮੋਟੀਵੇਟ ਬਹੁਤ ਕਰਦੇ ਆ, ਹਨਾ?
ਹਾਂ।
ਜਿਵੇਂ ਤੁਸੀਂ ਕੋਈ ਕੰਮ ਕਰਨਾ ਸ਼ੁਰੂ ਕਰਤਾ ਤਾਂ ਉਹਨਾਂ ਨੇ ਕਿਹਾ ਇਹਦੇ 'ਚ ਨਹੀਂ ਫਾਇਦਾ ਹੋਣਾ,
ਹਾਂ, ਇਹ
ਫਾਇਦਾ ਨਹੀਂ ਹੋਣਾ,
ਇਹ
ਚੱਲਣਾ ਨਹੀਂ ਹੈ, ਇੰਝ
ਇਹ ਚੱਲਣਾ ਨਹੀਂ ਹੈ,
ਨਹੀਂ ਸਹੀ ਹੋਣਾ,
ਨਹੀਂ ਹੋਣਾ, ਇਹ ਉਹ
ਇਹ
ਇਹ ਨਹੀਂ
ਨਹੀਂ
ਨਹੀਂ ਹੋਣਾ, ਇਹ ਵਾਲਾ।
ਚੱਲਣਾ, ਅੱਛਾ, ਜਾਂ ਫਿਰ ਆਹ ਨਹੀਂ ਠੀਕ ਰਹਿਣਾ।
ਹੋਣਾ।
ਲੇਕਿਨ ਕਰਨਾ ਚਾਹੀਦਾ, ਕਹਿੰਦੇ ਆ ਕਿ ਹਿੰਮਤ ਨਾ ਹਾਰੋ।
ਉਹ ਕਹਿੰਦੇ ਨੇ ਨਾ, ਹਿੰਮਤ ਨਹੀਂ ਹਾਰਨੀ ਚਾਹੀਦੀ। ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਹਿੰਦੇ ਨੇ ਧੀਆਂ ਪੁੱਤਰਾਂ 'ਚ ਕੋਈ ਫਰਕ ਨਹੀਂ ਹੈ, ਧੀਆਂ ਨੂੰ ਵੀ ਸਾਰੇ ਕੰਮ ਕਰਨੇ
ਹੂੰ।
ਸਾਰੇ ਕੰਮ ਕਰਨੇ ਜੋ ਅੱਜ ਕੱਲ ਦਾ
ਚਾਹੀਦੇ ਨੇ।
ਬਿਲਕੁਲ।
ਦੌਰ ਆ ਗਿਆ ਹੈ ਨਾ, ਘਰ ਦੇ ਜਿੰਨੇ ਅਫਰਾਦ ਆ ਉਨੇ ਕਮਾਨ ਤੇ ਘਰ ਦਾ ਸਰਕਲ ਚੱਲ ਸਕਦਾ।
ਦੌਰ ਚੱਲਦਾ ਪਿਆ ਹਾਂ ਤੇ ਲੇਕਿਨ ਉਹ ਕਹਿੰਦੇ ਨੇ ਕਿ ਉਹ ਕਹਿੰਦੇ ਨੇ ਸਾਨੂੰ ਕਿ ਆਹ ਤਾਂ ਨਹੀਂ ਪਤਾ ਹੁੰਦਾ ਸਾਡੇ ਪੜੋਸੀਆਂ ਨੇ ਰਾਤ ਨੂੰ ਖਾਧਾ ਤੇ ਕੁਛ ਨਹੀਂ ਖਾਧਾ, ਪਰ ਆਹ ਜ਼ਰੂਰ ਪਤਾ ਹੁੰਦਾ ਪੜੋਸੀਆਂ ਦੀ ਧੀ ਕਿੱਥੇ ਜਾਂਦੀ ਤੇ ਕਿੱਥੇ ਆਉਂਦੀ। ਅਸੀਂ ਇਹ ਖਬਰ ਬਹੁਤ ਰੱਖੀ ਹੋਈ ਲੋਕਾਂ ਦੇ ਬਾਰੇ ਵਿੱਚ।
ਹਾਂ, ਇਹ ਵਾ-
ਚਲੋ, ਆਪਾਂ ਅੱਜ ਦੀ ਵੀਡੀਓ ਵੇਖਦੇ ਹਾਂ।
ਲੇਕਿਨ ਤੁਹਾਡੀ ਜ਼ਿੰਦਗੀ ਵਿੱਚ ਨਿਰਾਸ਼ੀਆਂ ਵੀ ਤਾਂ ਤਾਂ ਹੀ ਨੇ ਨਾ।
ਹੂੰ।
ਮਾਯੂਸੀ ਗੁਨਾਹ ਵਾ ਵੈਸੇ ਮੇਰੇ ਖਿਆਲ 'ਚ।
ਹੂੰ। ਹਾਂ।
ਹਾਂ, ਵੀਡੀਓ ਵੇਖਦੇ ਹਾਂ ਜੀ, ਸਾਨੂੰ ਕੀ ਮੋਟੀਵੇਸ਼ਨ ਮਿਲਦੀ ਹੈ ਇਸ ਵੀਡੀਓ ਤੋਂ।
ਚਲੋ ਵੀਡੀਓ ਲਓ, ਵੀਡੀਓ ਮੈਨੂੰ ਬੜੀ ਵਧੀਆ ਲੱਗ
ਇੱਕ ਦਿਨ ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨਾ ਜੀ ਨੂੰ ਲੈ ਕੇ ਇੱਕ ਸਿੱਖ ਦੇ ਘਰ ਰਹੇ। ਤਾਂ ਕਾਨਿਆਂ ਦੀ ਕੱਚੀ ਛੰਨ ਸੀ ਉਹਦੀ, ਉਹਨੇ ਬੜਾ ਅਦਬ ਸਤਿਕਾਰ ਕੀਤਾ। ਉਸ ਸਿੱਖ ਦੇ ਘਰ ਵਿੱਚ ਦੀਵਾਨ ਸਜੇ, ਸੰਗਤ ਜੁੜੀ, ਰਾਤ ਪੈ ਗਈ, ਲੋਕ ਆਪਣੇ ਘਰਾਂ ਨੂੰ ਚਲੇ ਗਏ। ਤਾਂ ਉਸ ਸਿੱਖ ਨੇ ਮਹਾਰਾਜ ਦੀ ਸੇਵਾ ਵਿੱਚ ਕਿਹਾ, ਮਹਾਰਾਜ ਮੇਰੇ ਘਰ ਠਹਿਰੋ, ਘਰ ਤੇ ਛੋਟਾ ਹੈ, ਪਰ ਪਾਤਸ਼ਾਹ ਇਸ ਘਰ ਵਿੱਚ ਆਏ ਹੋ ਤਾਂ ਹੁਣ ਇੱਥੇ ਥੋੜੇ ਦਿਨ ਰਹਿ ਕੇ ਜਾਇਓ। ਮਹਾਰਾਜ ਨੇ ਉਹਦੇ ਘਰ ਵਿੱਚ ਵਿਸ਼ਰਾਮ ਕੀਤਾ। ਇੱਕੋ ਛੰਨ ਸੀ, ਤਾਂ ਸਰਦੀਆਂ ਦੀ ਰੁੱਤ ਸੀ। ਉਹ ਸਿੱਖ ਨੇ, ਗਰੀਬ ਨੇ ਸੋਚਿਆ, ਮਹਿਮਾਨ ਆਏ ਨੇ ਗੁਰੂ ਨਾਨਕ ਸਾਹਿਬ, ਰੱਬ ਦਾ ਰੂਪ ਨੇ, ਬਾਹਰ ਕਿਵੇਂ ਪਾ ਦਾਂ? ਉਹਨੇ ਆਪਣੇ ਘਰ ਪਰਿਵਾਰ ਬੱਚਿਆਂ ਨੂੰ ਕਿਹਾ, ਆਪਾਂ ਬਾਹਰ ਸੌਂ ਜਾਂਗੇ, ਮਹਾਰਾਜ ਔਰ ਸੱਚੇ ਪਾਤਸ਼ਾਹ ਦੇ ਸਾਥੀ ਵਾਸਤੇ ਅੰਦਰ ਬਿਸਤਰਾ ਕਰ ਦਈਏ।
ਤਾਂ ਸੱਚੇ ਪਾਤਸ਼ਾਹ ਵਾਸਤੇ ਉਹ ਅੰਦਰ ਛੰਨ ਦੇ ਅੰਦਰ ਮਹਾਰਾਜ ਜੀ ਦਾ ਆਸਣ ਕਰ ਦਿੱਤਾ। ਜਿੰਨੀ ਯਥਾ ਸ਼ਕਤ ਕੋਈ ਸਾਫ਼ ਕੱਪੜਾ ਚਾਦਰ ਸੀ ਵਿਛਾ ਦਿੱਤੀ, ਆਪਣਾ ਔਰ ਆਪਣੇ ਬੱਚਿਆਂ ਦਾ ਬਿਸਤਰਾ ਬਾਹਰ ਲਾ ਲਿਆ। ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਉਸ ਛੰਨ ਵਿੱਚ ਸੁੱਤੇ ਨੇ, ਨਾਲ ਮਹਾਰਾਜ ਦੇ ਭਾਈ ਮਰਦਾਨਾ ਜੀ ਨੇ। ਇਤਿਹਾਸ ਕਹਿੰਦਾ ਅੱਧੀ ਕੁ ਰਾਤ ਹੋਈ ਤੇ ਬੱਦਲ ਅਸਮਾਨ ਵਿੱਚ ਹੋਇਆ ਤੇ ਵਰਖਾ ਸ਼ੁਰੂ ਹੋ ਗਈ। ਗੁਰੂ ਪਰਖਦਾ ਸਿੱਖ ਨੂੰ, ਸੰਕਟ ਦਿੰਦਾ ਜਾਣ ਬੁੱਝ ਕੇ ਕਿ ਪਰਖਿਆ ਜਾਵੇ ਇਹ ਕਿੱਥੇ ਕੁ ਖਲੋਤਾ ਹੈ। ਤਾਂ ਹੁਣ ਵਰਖਾ ਸ਼ੁਰੂ ਹੋਈ ਤਾਂ ਮੀਂਹ ਤਾਂ ਪਹਿਲਾਂ ਉਹਨਾਂ ਤੇ ਪੈਣਾ ਸੀ ਨਾ ਜਿਹੜੇ ਬਾਹਰ ਪਏ ਨੇ, ਛੰਨ ਵਾਲੇ ਤੇ ਤਾਂ ਘੱਟ। ਬਰੀਕ ਬਰੀਕ ਕਿਣੀਆਂ ਦਾ ਮੀਂਹ ਸ਼ੁਰੂ ਹੋਇਆ ਤਾਂ ਸਿੱਖ ਦੇ ਮਨ ਵਿੱਚ ਆਇਆ ਕਿਤੇ ਛੰਨ ਚੋ ਨਾ ਪਵੇ, ਮਹਾਰਾਜ ਦੀ ਨੀਂਦ ਖਰਾਬ ਹੋਏਗੀ। ਸੱਚੇ ਪਾਤਸ਼ਾਹ ਭਾਗਾਂ ਨਾਲ ਸਾਡੇ ਘਰ ਆਏ ਨੇ। ਇਹਨੇ ਆਪਣੇ ਆਪਣੇ ਬੱਚਿਆਂ ਦੇ ਥੱਲੇ ਜੋ ਬਿਸਤਰਾ ਚਾਦਰਾਂ ਵਿਛਾਈਆਂ ਸਨ ਉਹ ਕੱਢ ਕੇ ਹੌਲੀ ਹੌਲੀ ਛੱਤ ਛੰਨ ਉੱਤੇ ਪਾ ਦਿੱਤੀਆਂ ਕਿ ਜੇ ਵਰਖਾ ਤੜਕੇ ਤੱਕ ਵਧਦਿਆਂ ਵਧਦਿਆਂ ਥੋੜੀ ਹੋਰ ਕਿਣੀਆਂ ਵਧੀਆਂ ਤਾਂ ਹੋਰ ਅੱਧਾ ਘੰਟਾ ਗੁਜ਼ਰ ਜਾਊ। ਇਹਨੇ ਤਲਾਈ ਕੱਢੀ, ਇਹਨੇ ਚਾਦਰਾਂ ਜੋ ਬਿਸਤਰਾ ਸੀ ਸਭ ਕੁਝ ਛੰਨ ਦੇ ਉੱਪਰ ਪਾ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਸਭ ਕੁਝ ਜਾਣਦੇ ਨੇ, ਸੁੱਤੇ ਥੋੜੀ ਨੇ। ਹਜ਼ੂਰ ਵੇਖ ਰਹੇ ਸਨ। ਤਾਂ ਤੜਕੇ ਤੱਕ ਬਰੀਕ ਕਿਣੀਆਂ ਦਾ ਮੀਂਹ ਪਿਆ, ਥੋੜੀ ਜਿਹੀ ਬਿਜਲੀ ਲਸ਼ਕੀ, ਬੱਦਲ ਗਰਜਿਆ, ਇਹਨੇ ਬਾਹਰ ਪਰਿਵਾਰ ਨੇ ਬਹਿ ਕੇ ਰਾਤ ਕੱਟੀ। ਗੁਰੂ ਨਾਨਕ ਸਾਹਿਬ ਵੇਖਦੇ ਰਹੇ। ਰਾਤ ਲੰਘ ਗਈ, ਸਵੇਰ ਹੋਈ, ਬੜਾ ਸੋਹਣਾ ਸੂਰਜ ਚੜ੍ਹ ਗਿਆ, ਦੀਵਾਨ ਸਜ ਗਏ, ਸੰਗਤ ਆ ਗਈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀਰਤਨ ਸੁਣਾਇਆ, ਸੰਗਤ ਜੁੜੀ ਰਹੀ। ਫਿਰ ਗੁਰਸਿੱਖਾਂ ਨੇ ਰਾਸ਼ਨ ਲਿਆ ਕੇ ਲੰਗਰ ਤਿਆਰ ਕੀਤਾ। ਸਾਰਾ ਦਿਨ ਆਲੇ ਦੁਆਲਿਓਂ ਸੰਗਤ ਆਈ। ਜਦੋਂ ਸ਼ਿਖਰ ਦੁਪਹਿਰ ਹੋ ਗਈ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੀਲਾਂ ਦੀ ਡੱਬੀ ਮੰਗਾਓ, ਅੱਗ ਲਿਆਓ ਕਿਤਿਓਂ। ਉਹਨੇ ਕਿਹਾ, ਮਹਾਰਾਜ ਜੀ ਬਲਦੀ ਅੱਗ ਚਾਹੀਦੀ ਹੈ, ਕਾਹਦੇ ਵਾਸਤੇ? ਕਹਿੰਦੇ ਜਿੱਥੇ ਭੋਜਨ ਲੰਗਰ ਤਿਆਰ ਹੋ ਰਿਹਾ ਹੈ ਉੱਥੋਂ ਬਲਦੀ ਇੱਕ ਲੱਕੜ ਲੈ ਕੇ ਆਓ। ਉਹ ਬਲਦੀ ਲੱਕੜ ਲਿਆਂਦੀ। ਤਾਂ ਮਹਾਰਾਜ ਉਹ ਸਿੱਖ ਨੂੰ ਕਹਿੰਦੇ ਵੀ ਕੋਈ ਕੀਮਤੀ ਸਮਾਨ ਤੇ ਨਹੀਂ ਤੇਰਾ ਛੰਨ ਵਿੱਚ? ਉਹਨੇ ਕਿਹਾ, ਮਹਾਰਾਜ ਹੁਕਮ ਕਰੋ, ਕੀ ਕਹਿਣਾ ਚਾਹੁੰਦੇ ਹੋ? ਹਜ਼ੂਰ ਨੇ ਕਿਹਾ, ਕੋਈ ਕੀਮਤੀ ਸਮਾਨ ਹੈ ਤਾਂ ਕੱਢ ਲਾ, ਜੇ ਕੋਈ ਕੀਮਤੀ ਸਮਾਨ ਹੈ ਤਾਂ ਕੱਢ ਲਾ, ਅੱਜ ਅਸੀਂ ਜਾਣਾ ਤੇ ਤੇਰੀ ਛੰਨ ਨੂੰ ਅੱਗ ਲਾ ਜਾਣੀ ਹੈ।
ਹੁਣ ਲੋਕ ਹੈਰਾਨ ਨੇ ਤੇ ਕਈ ਕਹਿੰਦੇ ਨੇ ਹਾਂ ਰੱਖ ਗੁਰੂ ਨਾਨਕ ਸਾਹਿਬ ਨੂੰ ਘਰ ਵਿੱਚ, ਲੈ ਸਾਧੂਆਂ ਨੂੰ ਰੱਖਣ ਦਾ ਸਵਾਦ, ਇਹ ਹੁਣ ਤੇਰੀ ਛੰਨ ਨੂੰ ਅੱਗ ਲਾ ਕੇ ਜਾਣ। ਗਰੀਬ ਬੰਦਾ, ਗਰੀਬ ਦੀ ਛੰਨ ਨੂੰ ਅੱਗ ਕਾਹਦੇ ਵਾਸਤੇ? ਮਹਾਰਾਜ ਨੇ ਕਿਹਾ ਬਈ ਜੇ ਕੋਈ ਸਮਾਨ ਕੱਢਣਾ ਤੇ ਕੱਢ ਲਾ, ਤੇਰੀ ਛੰਨ ਨੂੰ ਅੱਗ ਲਾਉਣੀ ਹੈ, ਉਹ ਤੋਂ ਬਾਅਦ ਅਸੀਂ ਚਲੇ ਜਾਣਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਅੱਗੇ ਹੱਥ ਜੋੜ ਕੇ ਸਿੱਖ ਨੇ ਕਿਹਾ, ਪਾਤਸ਼ਾਹ ਸਭ ਤੋਂ ਕੀਮਤੀ ਚੀਜ਼ ਤਾਂ ਤੁਹਾਡਾ ਨਾਮ ਹੈ, ਉਹ ਮੇਰੇ ਹਿਰਦੇ 'ਚ ਵਸਾ ਦਿਓ, ਮੈਨੂੰ ਆ ਕੁਝ ਨਹੀਂ ਚਾਹੀਦਾ। ਮਹਾਰਾਜ ਇਹਦੇ ਵਿੱਚ ਕੀ ਹੈ? ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਭਾਈ ਮਰਦਾਨੇ ਸਮੇਤ ਸਮਾਨ ਆਹ ਪਕੜੋ, ਬਲਦੀ ਲੱਕੜ ਤੇ ਅੱਗ ਲਾ ਦਿਓ। ਬਲਦੀ ਹੋਈ ਲੱਕੜ ਲੈ ਕੇ ਭਾਈ ਮਰਦਾਨੇ ਨੇ ਹੁਕਮ ਮੰਨਿਆ, ਸਮੇਤ ਸਮਾਨ ਉਹ ਸਿੱਖ ਦੀ ਕੁੱਲੀ ਨੂੰ ਅੱਗ ਲਾ ਦਿੱਤੀ। ਉਹਦੀ ਛੰਨ ਲਟਾ ਲਟ ਬਲਣ ਲੱਗੀ। ਕਈ ਕੱਚੇ ਲੋਕ ਨਿੰਦਿਆ ਕਰਨ ਲੱਗ ਪਏ, ਲਓ ਰੱਖੋ ਸਾਧੂਆਂ ਨੂੰ ਘਰ 'ਚ, ਮਸਾਂ ਵਿਚਾਰੇ ਗਰੀਬ ਨੇ ਛੰਨ ਬਣਾਈ, ਉਹਨੂੰ ਦੇਣਾ ਤਾਂ ਕੁਝ ਕੀ ਹੈ। ਮਹਾਰਾਜ ਨੇ ਅੱਗ ਲਾ ਦਿੱਤੀ, ਸਮੇਤ ਸਮਾਨ ਸਾੜ ਦਿੱਤਾ। ਉਹ ਸਿੱਖ ਉਹਦਾ ਪਰਿਵਾਰ ਹੁਕਮ ਤੇ ਭਾਣੇ ਵਿੱਚ ਖੜਾ। ਜਦੋਂ ਅੱਗ ਬਲ ਰਹੀ ਸੀ, ਛੰਨ ਸੜ ਕੇ ਸੁਆਹ ਹੋ ਗਈ। ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਪਿਆਰ ਨਾਲ ਕਿਹਾ, ਸਿੱਖਾ ਤੇਰੀ ਛੰਨ ਪਤਾ ਕਿਉਂ ਸਾੜੀ ਹੈ? ਉਹਨੇ ਕਿਹਾ, ਮਹਾਰਾਜ ਮੈਂ ਪੁੱਛਣਾ ਹੀ ਨਹੀਂ ਕਿਉਂ ਸਾੜੀ ਹੈ। ਮਹਾਰਾਜ ਮੈਂ ਕਿਉਂ ਪੁੱਛਣਾ ਕਿਉਂ ਸਾੜੀ ਹੈ? ਹਜ਼ੂਰ ਨੇ ਕਿਹਾ, ਤੂੰ ਪੁੱਛੇਗਾ ਨਹੀਂ, ਤੇਰੀ ਕੁੱਲੀ, ਤੇਰੀ ਛੰਨ, ਤੇਰੇ ਇੱਕੋ ਦੋ ਚਾਰ ਲੀੜੇ ਕੱਪੜੇ ਸੀ, ਅਸੀਂ ਸਾੜ ਦਿੱਤੇ, ਪੁੱਛੇਗਾ ਨਹੀਂ ਕਿਉਂ ਸਾੜੇ ਨੇ? ਉਹਨੇ ਕਿਹਾ, ਮਹਾਰਾਜ ਮੈਂ ਕਿਉਂ ਪੁੱਛਾਂ ਕਿਉਂ ਸਾੜੇ ਨੇ, ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਅੱਗ ਲਾ ਦਿੱਤੀ, ਮਹਾਰਾਜ ਮੈਂ ਕੁਝ ਨਹੀਂ ਪੁੱਛਾਂਗਾ। ਇਹਨੂੰ ਸਿੱਖੀ ਕਹਿੰਦੇ ਨੇ ਜੀ, ਗੁਰੂ ਤੋਂ ਨਾ ਪੁੱਛਣਾ ਮੇਰੇ ਨਾਲ ਇਹ ਕਿਉਂ ਹੋਇਆ। ਆਪਾਂ ਕਈ ਵਾਰ ਪੁੱਛਣ ਲੱਗ ਜਾਂਦੇ, ਸਾਡੇ ਨਾਲ ਹੀ ਐਂ ਕਿਉਂ ਕਰ ਰਹੇ ਹੋ? ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਪੁੱਛੇਗਾ ਨਹੀਂ ਕਿਉਂ ਅੱਗ ਲਾਈ ਹੈ, ਤੇਰੀ ਛੰਨ ਕੱਪੜੇ ਲੀੜੇ ਸਾੜ ਦਿੱਤੇ, ਤੂੰ ਪੁੱਛੇਗਾ ਨਹੀਂ ਕਿਉਂ? ਉਹਨੇ ਕਿਹਾ, ਮਹਾਰਾਜ ਮੈਂ ਨਹੀਂ ਉਹ ਪੁੱਛਣਾ। ਹਜ਼ੂਰ ਨੇ ਕਿਹਾ, ਫਿਰ ਸੁਣ, ਤੇਰੀ ਕੁੱਲੀ ਨੂੰ ਤਾਂ ਅੱਗ ਲਾਈ ਹੈ, ਛੰਨ ਤੇਰੀ ਤਾਂ ਸਾੜ ਦਿੱਤੀ ਹੈ, ਅਸੀਂ ਸਾਰੀ ਰਾਤ ਵਿਚਾਰ ਕਰਦੇ ਰਹੇ, ਸਿੱਖ ਦਾ ਦਿਲ ਬਹੁਤ ਵੱਡਾ ਪਰ ਘਰ ਬੜਾ ਛੋਟਾ ਹੈ, ਲੈ ਸਿੱਖਾ ਅੱਗ ਲਾ ਕੇ ਸਾੜ ਦਿੱਤਾ, ਹੁਣ ਮਹਿਲ ਬਣਨਗੇ। ਗੁਰੂ ਕਈ ਵਾਰ ਕੁੱਲੀਆਂ ਸਾੜ ਦਿੰਦਾ ਤੇ ਮਹੱਲ ਬਣਾਉਂਦਾ। ਗੁਰੂ ਕਈ ਵਾਰ ਥੋੜਾ ਜਿਹਾ ਦੁੱਖ ਦਿੰਦਾ, ਉਹ ਤੋਂ ਬਾਅਦ ਘਨੇਰੇ ਸੁੱਖ ਨਾਲ ਘਰ ਭਰ ਦਿੰਦਾ। ਗੁਰੂ ਕਈ ਵਾਰ ਛੋਟਾ ਜਿਹਾ ਘਾਟਾ ਪਾਉਂਦਾ, ਉਹ ਤੋਂ ਬਾਅਦ ਕਰੋੜਾਂ ਦਾ ਮੁਨਾਫਾ ਦੇ ਦਿੰਦਾ। ਇਹ ਗੁਰੂ ਦੀ ਆਪਣੀ ਕਲਾ ਹੈ, ਪਰ ਸਿੱਖ ਕਦੇ ਨਾਰਾਜ਼ ਤੇ ਇਤਰਾਜ਼ ਨਾ ਕਰੇ। ਅੱਜ ਮੇਰੇ ਸਤਿਗੁਰ ਜੀ ਦੀ ਮਹਿਮਾ ਵਿੱਚ ਰਾਏ ਬੁਲਾਰ ਕਹਿੰਦਾ, ਮਹਿਤਾ ਕਾਲੂ ਤੈਨੂੰ ਨਹੀਂ ਪਤਾ, ਇਹ ਸੰਪਤੀ ਰਾਜ ਵਡਿਆਈ ਸੋਭਾ ਮੇਰੀ ਨਹੀਂ, ਸਭ ਕੁਝ ਤੇਰੇ ਨਾਨਕ ਦੀ ਬਖਸ਼ੀ ਹੋਈ ਹੈ।
ਬਰ ਸ਼ਰਧਾ ਉਰ ਧਾਰ ਪਰਮ ਪ੍ਰੇਮ ਉਪਜਾਵਈ।
ਕਹਿੰਦੇ ਹੇ ਮਹਿਤਾ ਕਲਿਆਣ ਦਾਸ, ਆਪਣੇ ਹਿਰਦੇ ਵਿੱਚ ਸ਼ਰਧਾ ਧਾਰਨ ਕਰ, ਆਪਣੇ ਹਿਰਦੇ ਵਿੱਚ ਵਿਸ਼ਵਾਸ ਬਣਾ। ਮੈਨੂੰ ਦੁੱਖ ਹੁੰਦਾ ਹੈ, ਨਾਨਕ ਤੇਰਾ ਪੁੱਤਰ ਹੈ, ਪਰ ਤੈਨੂੰ ਸਾਰ ਨਹੀਂ ਹੈ।
ਅਮਰਦਾਸ ਸ੍ਰੀ ਗੁਰ ਸੁਖਦ ਸਤ ਸਰੂਪ ਅਨੂਪ।
ਅਮਰਦਾਸ ਸ੍ਰੀ ਗੁਰ ਸੁਖਦ ਸਤ ਸਰੂਪ ਅਨੂਪ, ਸਿੱਖਨ ਕੇ ਮਨ ਗਿਆਨ ਦਾ ਗਤ ਉਦਾਰ ਵਡ ਭੂਪ। ਭਾਈ ਸੰਤੋਖ ਸਿੰਘ ਲਿਖਦੇ, ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਜਿਹਦੀ ਜਿਹਦੀ ਸ਼ਰਧਾ ਬਣਦੀ ਹੈ, ਭਾਵੇਂ ਉਹ ਭੂਪ ਮੀਨੰਗ ਰਾਜਾ ਹੋਵੇ ਤੇ ਭਾਵੇਂ ਕੰਗਾਲ ਹੋਵੇ, ਗੁਰੂ ਨਾਨਕ ਸਭ ਨੂੰ ਬਖਸ਼ ਦਿੰਦੇ ਨੇ ਔਰ ਸਾਰਿਆਂ ਦੀਆਂ ਝੋਲੀਆਂ ਸੁੱਖ ਖੁਸ਼ੀਆਂ ਨਾਲ ਭਰਦੇ ਨੇ।
ਹੂੰ ਹੂੰ
ਬਹੁਤ ਵੱਡੀ ਵੈਸੇ ਉਹਨਾਂ ਨੇ ਨਾ ਕਥਾ
ਬਹੁਤ
ਹਜ਼ੂਰ ਸਾਹਿਬ ਤੋਂ ਚਾਲੀ।
ਸੁਣਾਈ।
ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ।
ਹਾਂ।
ਅੱਛਾ ਦੇਖੋ, ਉਹਦਾ ਯਕੀਨ ਕਿੰਨਾ ਸੀ।
ਬਾਕੀ ਯਾਰ, ਹਾਂ, ਯਕੀਨ ਦੇਖੋ, ਯਕੀਨ ਪੁਖਤਾ ਹੋਣਾ ਚਾਹੀਦਾ ਹੈ।
ਹਾਂ, ਉਹਦਾ ਯਕੀਨ ਸੀ ਨਾ, ਤਾਂ ਹੀ ਤੇ ਉਹਨੇ ਆਖਿਆ ਕਿ ਜ਼ਿੰਦਗੀ 'ਚ ਕਦੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿ ਉਹਦਾ ਯਕੀਨ ਇੰਨਾ ਪੁਖਤਾ ਸੀ ਕਿ ਉਹਨੇ ਆਖਿਆ, ਗੁਰੂ ਸਾਹਿਬ ਤੁਸੀਂ ਸਾੜ ਵੀ ਦਵੋ ਤੇ ਮੈਂ ਤੁਹਾਡੇ ਕੋਲ ਪੁੱਛਾਂਗਾ ਨਹੀਂ ਕਿਉਂ ਸਾੜ।
ਕਿ ਕੀਮਤੀ ਚੀਜ਼ ਤੁਸੀਂ ਸੋ ਮੇਰੇ ਵਾਸਤੇ
ਹਾਂ।
ਅੱਛਾ, ਕਦੀ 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 ਇੰਝ ਹੀ ਹੁੰਦਾ ਹੈ ਕਿ ਅਸੀਂ ਆਪਣੇ ਰੱਬ ਕੋਲੋਂ ਦੁਆਵਾਂ ਮੰਗਦੇ ਹਾਂ, ਬਹੁਤ ਦੁਆਵਾਂ ਮੰਗਦੇ ਹਾਂ, ਲੇਕਿਨ ਸਾਡੀ ਦੁਆ ਕਬੂਲ ਨਹੀਂ ਹੁੰਦੀ ਤੇ ਅਸੀਂ ਆਪਣੇ ਆਪ ਨਾਲ ਸਵਾਲ ਕਰਦੇ ਹਾਂ ਕਿ ਰੱਬਾ, ਤੂੰ ਕਿਉਂ ਨਹੀਂ ਮੇਰੀ ਦੁਆ ਕਬੂਲ ਕਰ
ਕੋਈ ਵੀ ਚੀਜ਼ ਨਹੀਂ।
ਹੂੰ
ਰਿਹਾ, ਤੂੰ ਮੇਰੀ ਦੁਆ ਕਿਉਂ ਨਹੀਂ
ਬਿਲਕੁਲ।
ਲੇਕਿਨ ਹੁੰਦਾ ਹੈ ਕਿ ਉਸ ਦੇਰੀ ਦੇ ਵਿੱਚ ਸ਼ਾਇਦ ਰੱਬ ਦੀ ਕੋਈ ਬਿਹਤਰੀ ਹੋਵੇ।
ਸੁਣ ਰਿਹਾ? ਰੱਬ ਦੀ ਕੋਈ ਬਿਹਤਰੀ ਹੁੰਦੀ ਹੈ।
ਉਹ ਦੁਆ ਸਾਡੇ ਵਾਸਤੇ ਵੀ ਬਹੁਤ ਜ਼ਿਆਦਾ ਨੇਕੀ ਬਣ ਜਾਂਦੀ ਹੈ, ਸਾਡੇ ਵਾਸਤੇ ਹੀ ਇੱਕ ਸਮਝ ਲਓ ਅਜ਼ਮਾਇਸ਼ ਬਣ ਜਾਂਦੀ ਹੈ।
ਹਾਂ, ਹੋ ਸਕਦਾ ਅਸੀਂ ਛੋਟਾ ਸੁੱਖ ਚਾਹੁੰਦੇ ਹੋਈਏ, ਲੇਕਿਨ ਸਾਡਾ ਰੱਬ ਸਾਡੇ ਵਾਸਤੇ ਵੱਡਾ ਸੁੱਖ ਰੱਖਿਆ ਹੋਵੇ ਸਾਡੇ ਰੱਬ ਨੇ।
ਸਾਡਾ ਰੱਬ ਬਹੁਤ ਵੱਡਾ ਸੋਚ ਕੇ ਬੈਠਾ ਹੋਵੇ।
ਹਾਂ।
ਦੇਖੋ ਨਾ, ਹੁਣ ਉਹਦੇ ਕੋਲ ਜੋ ਕੁਝ ਸੀਗਾ, ਉਹ ਮਹਾਰਾਜ ਨੇ ਸਾਰਾ ਕੁਝ ਉਹਦੇ ਸਾਹਮਣੇ ਖਤਮ ਕਰਤਾ।
ਹਮ।
ਉਹਨੇ ਕਿਹਾ ਕਿ ਤੂੰ ਮੇਰੇ ਕੋਲ ਪੁੱਛੇਗਾ ਨਹੀਂ, ਉਹਨੇ ਪੁੱਛਿਆ ਤੱਕ ਨਹੀਂ, ਉਹਨੂੰ
ਹਾਂ,
ਹੂੰ।
ਇੰਨਾ ਯਕੀਨ ਸੀਗਾ, ਉਹਨੇ ਪੁੱਛਿਆ ਤੱਕ ਨਹੀਂ।
ਉਹਨੇ ਆਖਿਆ ਤੇਰੀ ਛੋਟੀ ਛੰਨ ਸਾੜ ਕੇ ਤੇ ਤੈਨੂੰ ਵੱਡੇ ਮਹਿਲ ਬਣਵਾਵਾਂਗਾ।
ਹਾਂ, ਵੱਡੇ, ਮੈਂ ਕਿਹਾ ਤੇਰੇ ਸਿੱਖ ਦਾ ਦਿਲ ਤੇ ਬਹੁਤ ਵੱਡਾ ਹੈ, ਪਰ ਜਿਹੜੀ ਕੁੱਲੀ ਆ ਉਹ ਬਹੁਤ ਛੋਟੀ ਆ,
ਛੋਟੀ ਹੈ,
ਕੁੱਲੀ ਬਹੁਤ ਛੋਟੀ।
ਤੇ ਹੁਣ ਮੈਂ ਤੈਨੂੰ ਮਹਿਲ ਦੇਵਾਂਗਾ ਵੱਡਾ।
ਤੇਰਾ ਮਹਿਲ ਵੀ ਵੱਡਾ ਹੋਣਾ ਚਾਹੀਦਾ।
ਆ ਹੁੰਦਾ ਯਕੀਨ।
ਹੂੰ, ਆ ਹੁੰਦੀ ਹੈ।
ਤੇ ਵਾਕਈ ਯਕੀਨ ਜਿਹੜਾ ਸਾਨੂੰ ਉਹਨਾਂ ਨੇ ਆਹੀ ਨਾ ਵੀਡੀਓ ਬਣਾਉਣ ਦਾ ਮਕਸਦ ਆ ਸੀ ਕਿ ਲੋਕਾਂ ਦੇ ਵਿੱਚ ਨਾ ਇਹ ਮਤਲਬ ਪੈਦਾ ਹੋਵੇ ਕਿ ਯਕੀਨ ਬਹੁਤ ਵੱਡੀ
ਬਾਕੀ ਇਹ ਯਕੀਨ ਹੋਣਾ ਚਾਹੀਦਾ ਬੰਦੇ ਨੂੰ। ਹਾਂ।
ਅਸੀਂ ਉਹੀ, ਹਾਂਜੀ, ਅਸਲ ਗੱਲ ਇਹੀ ਹੈ ਕਿ ਸਾਡਾ ਅਕੀਦਾ ਮਜ਼ਬੂਤ ਹੋਵੇ ਨਾ ਤੇ
ਚੀਜ਼ ਆ, ਈਮਾਨ ਮਜ਼ਬੂਤ ਹੋਵੇ, ਅਕੀਦਾ ਮਜ਼ਬੂਤ ਹੋਵੇ।
ਹੂੰ
ਅਸੀਂ ਮਤਲਬ ਕੋਈ ਵੀ ਸਾਨੂੰ ਗਿਰਾ ਨਹੀਂ ਸਕਦਾ, ਅਗਰ ਸਾਡਾ
ਹੂੰ
ਬਿਲਕੁਲ ਇਸ ਤਰ੍ਹਾਂ ਹੀ।
ਅਕੀਦਾ ਮਜ਼ਬੂਤ ਹੋਆ ਤੇ।
ਹਾਂ, ਬਸ ਯਕੀਨ ਰੱਖੋ, ਸਿਰਫ ਰੱਬ ਤੇ ਰੱਖੋ, ਹੋਰ ਕਿਸੇ।
ਇਸ ਨਾਲ ਸੁਣਦੇ ਪਏ ਸੀ ਨਾ ਇੰਝ ਤੇ ਜਿੰਜ ਬੜਾ ਮ- ਸਵਾਦ ਆਉਂਦਿਆ ਸੀ ਨਾ ਗੱਲ।
ਹਾਂ, ਮਤਲਬ ਕਿ ਬਹੁਤ ਸਾਰੇ ਦਿਮਾਗ ਦੇ ਵਿੱਚ ਇਹੋ ਇਹੋ ਜਿਹੇ ਕੰਮ ਆਏ ਤੇ ਸੋਚਿਆ ਨਹੀਂ, ਯਕੀਨ ਆ ਰੱਬ ਤੇ, ਉਹ ਵੀ ਕੰਮ ਹੋ ਜਾਏਗਾ, ਉਹ ਵੀ ਹੋ ਜਾਏਗਾ, ਉਹ ਵੀ ਹੋ ਜਾਏਗਾ, ਸਾਰਾ ਹੀ ਹੋ ਜਾਏਗਾ, ਰੱਬ ਸੁਣੇਗਾ।
ਹਾਂ, ਉਹ ਵੀ ਹੋ ਜਾਏਗਾ, ਉਹ ਵੀ ਹੋ ਜਾਏਗਾ, ਬਾਕੀ ਸਹੀ ਗੱਲ ਹੈ, ਆਹੀ ਚਰ ਆਹੀ ਚਰਖੀ ਚੱਲਦੀ ਪਈ ਸੀ ਦਿਮਾਗ 'ਚ, ਹਾਂ ਇੰਝ ਹੀ ਹੋਏਗਾ।
ਉਹ ਸਾਰੀਆਂ ਗੱਲਾਂ ਦਿਮਾਗ 'ਚ ਆ ਰਹੀਆਂ ਸੀਗੀਆਂ ਹੁਣ।
ਹਾਂ।
ਤੇ ਜ਼ਰੂਰ ਜੀ ਰੱਬ ਸਾਰੇ ਦੇ ਸਾਰਿਆਂ ਦੇ ਦਿਲੀ ਜਿਹੜੀ ਜਾਇਜ਼ ਖੁਆਇਸ਼ਾਤ ਆ ਉਹ ਪੂਰੀਆਂ ਕਰਨ, ਰੱਬ
ਉਹ ਪੂਰੀਆਂ ਕਰੇ।
ਬਿਲਕੁਲ।
ਸਾਡੀਆਂ ਵੀ ਜਾਇਜ਼ ਖੁਆਇਸ਼ਾਤ ਪੂਰੀਆਂ ਕਰੇ ਤੇ ਰੱਬ ਸਾਰਿਆਂ ਨੂੰ ਕਾਮਯਾਬੀਆਂ ਦੇਵੇ।
ਹਮ।
ਯਕੀਨ ਸਿਰਫ ਰੱਬ ਤੇ ਰੱਖੋ ਤੇ ਪੁਖਤਾ ਰੱਖੋ। ਰੱਬ ਦੇ ਘਰ ਜਿਹੜਾ ਹੈ ਨਾ ਉਹ ਦੇਰ ਆ, ਲੇਕਿਨ ਅੰਧੇਰ
ਬਿਲਕੁਲ। ਦੇ
ਅੰਧੇਰ ਨਹੀਂ।
ਬਿਲਕੁਲ ਨਹੀਂ।
ਅੰਧੇਰ ਨਹੀਂ ਹੈਗੀ, ਬਿਲਕੁਲ।
ਬਾਕੀ ਜੀ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਚੜ੍ਹਦੀ ਕਲਾ 'ਚ
ਕਲਾ 'ਚ।
'ਚ ਰੱਖੇ।
ਰੱਖੇ।